ਹਾਂਜੀ, ਆਪਾਂ ਸਿੱਧੂ ਮੂਸੇਵਾਲੇ ਦੀ ਸਮਾਧ ਤੇ ਆਏ ਸੀਗੇ ਅੱਜ, ਤੇ ਆਹ ਰੰਗ ਦੇਖ ਕੇ ਤੁਸੀਂ ਆਪੇ ਅੰਦਾਜ਼ਾ ਲਾ ਲਓ ਵੀ ਇਹ ਰੰਗ ਕਿਸ ਚੀਜ਼ ਦੀ ਨਿਸ਼ਾਨੀ ਹੈ। ਤੁਸੀਂ ਫੋਕਸ ਇਕੱਲਾ ਰੰਗ ਤੇ ਰੱਖਣਾ, ਜਿਹੜਾ ਰੰਗ ਕੀਤਾ ਹੋਇਆ। ਤੁਹਾਨੂੰ ਆਹ ਰੰਗ ਦੇਖ ਕੇ ਕੋਈ ਚੀਜ਼ ਨਜ਼ਰ ਆਊਗੀ, ਬਸ ਮੈਂ ਕਹਿ ਨਹੀਂ ਸਕਦਾ, ਮੈਂ ਮਜਬੂਰ ਹਾਂ, ਤੁਸੀਂ ਸਮਝ ਲਓ। ਤੇ ਬਸ ਇਸੇ ਚੀਜ਼ਾਂ ਕਰਕੇ ਬਾਈ ਆਪਣਾ ਦੂਰ ਹੋ ਗਿਆ। ਤੇ ਆਹ ਤੁਸੀਂ ਸਮਝ ਲਓ ਵੀ ਕੀ ਵਿੱਢਾ ਇਹ। ਰੰਗ ਨੂੰ ਦੇਖ ਕੇ ਨਿਸ਼ਾਨੀ ਪੈਂਦੀ ਹੈ, ਕਿਸੇ ਚੀਜ਼ ਦੇ ਯਾਦ ਆਉਂਦੀ ਹੈ, ਮਤਲਬ ਰੰਗ ਇਹੋ ਜਿਹਾ ਕਰਾਇਆ, ਕਲਰ ਜਿਹੜਾ ਆਲੇ ਦੁਆਲੇ। ਆ ਟਰਾਲੀ ਦੇਖੋ ਉਹਦੀ ਸੋਹਣੀ ਕਿੰਨੀ ਆ, ਤੁਹਾਨੂੰ ਟਰਾਲੀ ਦਿਖਾਉਣਾ ਪਹਿਲਾਂ ਮੈਂ। ਤੇ ਆਹ ਦੇਖੋ ਟਰਾਲੀ ਕਿੰਨੀ ਘੈਂਟ ਬਣਾਈ ਹੋਈ ਹੈ ਸਿੱਧੂ ਮੂਸੇਵਾਲੇ ਦੀ, ਸ਼ੌਂਕ ਨਾਲ ਲੱਗੀ ਹੋਈ ਹੈ ਇਹਦੇ ਤੇ। ਤੇ ਮੇਲਾ ਲੱਗਿਆ ਪਿਆ, ਬਹੁਤ ਇਕੱਠ ਹੈ ਵੈਸੇ ਫੋਟੋਆਂ ਖਿਚਾਉਣ ਵਾਲਿਆਂ ਦਾ। ਤੇ ਆ ਦੇਖੋ ਰੱਖੜੀਆਂ ਕਿੰਨੀਆਂ, ਗਲ 'ਚ ਹਾਰ ਪਾ ਕੇ ਗਿਆ ਕੋਈ, ਤੇ ਰੱਖੜੀਆਂ ਹੀ ਰੱਖੜੀਆਂ ਟੰਗੀਆਂ ਪਈਆਂ ਨੇਗੀਆਂ। ਦੇਖੋ ਜੀ, ਬਹੁਤ ਭੈਣਾਂ ਭਾਈ ਪਿਆਰ ਕਰਦੇ ਨੇਗੇ। ਤੇ ਆ ਉਹਦੀ ਟਾਹਲੀ ਆ ਗਈ ਇੱਧਰ ਸਾਈਡ ਤੇ, ਤੇ ਜਿੱਥੇ ਉਹ ਬਹਿ ਕੇ ਆਪਦਾ ਆਰਾਮ ਰੋਟੀ ਰਾਟੀ ਖਾਂਦਾ ਸੀਗਾ, ਤੇ ਜਦੋਂ ਖੇਤ ਬੰਨੇ ਆਉਂਦਾ ਸੀ, ਪਾਣੀ ਧਰਿਆ ਪਿਆ ਠੰਡਾ ਪੀਣ ਨੂੰ। ਤੇ ਆ ਦੇਖੋ ਜੀ, ਤੇ ਇਕੱਠ ਬਹੁਤ ਹੈ, ਇਕੱਠ ਦੀ ਕੋਈ ਉਹ ਨਹੀਂ, ਜਦੋਂ ਮਰਜ਼ੀ ਜਾਓਗੇ ਤਾਂ 50-60 ਜਾਣੇ ਲਗਾਤਾਰ ਉੱਥੇ ਹੋਣਗੇ ਹੀ ਹੋਣਗੇ। ਕੋਈ ਫੋਟੋ ਖਿੱਚਦਾ ਹੁੰਦਾ, ਕੋਈ ਕੁਛ ਕਰਦਾ ਹੁੰਦਾ ਤੇ ਕੋਈ ਕੁਛ ਕਰਦਾ ਹੁੰਦਾ। ਤੇ ਆਹ ਦੇਖੋ ਜੀ, ਤੁਹਾਡੇ ਸਾਹਮਣੇ ਕਿਵੇਂ ਫੋਟੋਆਂ ਕਰਾਉਣ ਲੱਗ ਰਹੇ ਨੇਗੇ, ਜਿਵੇਂ ਹਜੇ ਵੀ ਖੜਾ ਹੋਵੇ ਸਾਹਮਣੇ ਵੀ ਹਾਂ ਫੋਟੋਆਂ ਕਰਾਉਣ ਆ ਰਹੇ ਨੇ, ਕੋਈ ਲਾਈਨ ਲੱਗੇ ਬੈਠਾ ਹੋਵੇ, ਉਡੀਕ ਕਰਦਾ ਹੋਵੇ ਕਿਸੇ ਦੀ। ਤੇ ਆਹ ਦੇਖੋ ਫੋਟੋਆਂ ਕਿਸੇ ਦੀਆਂ ਪੁਰਾਣੀਆਂ ਧਰੀਆਂ ਹੋਈਆਂ ਨੇ ਇੱਧਰ ਮਗਰ। ਤੇ ਆਹ ਦੇਖੋ ਤੁਸੀਂ, ਆਹ ਰੰਗ ਤੇ ਹੈਰਾਨ ਆ ਯਾਰ ਮੈਂ ਵੀ ਇਹ ਰੰਗ ਤਿੰਨ ਰੰਗਾ ਜਿਹਾ ਕਰਿਆ ਹੋਇਆ ਹੈ, ਮਤਲਬ ਇਹ ਕਿਸੇ ਰੰਗ ਕਾਹਦਾ ਇਹ। ਤੁਸੀਂ ਇਹ ਇੱਥੇ ਆਹ ਗਰਾਊਂਡ ਹੈ ਸੱਚੋਂ ਵਿੱਚ, ਤੁਹਾਨੂੰ ਦੱਸਦੀ ਇੱਥੇ ਪਾਰਕ ਲੱਗੂਗਾ। ਤੇ ਆ ਬਾਈ ਇੱਕ ਅੰਦਰ ਹੋ ਕੇ ਫੋਟੋ ਖਿੱਚਣ ਲੱਗ ਗਿਆ, ਤੇ ਸਾਰੀਆਂ ਫੋਟੋਆਂ ਕਰਾਈ ਜਾਂਦੇ ਨੇ ਸਾਰੇ ਜਾਣੇ। ਤੇ ਆ ਦੇਖੋ, ਤੇ ਆਜੋ ਜੀ ਹੁਣ ਆਪਾਂ ਇੱਧਰ ਚੱਲਦੇ ਆਂਗੇ ਦੁਕਾਨਾਂ ਵੱਲ। ਤੇ ਆ ਟਰਾਲੀ ਦੇਖ ਲਈ, ਤੇ ਆ ਹੁਣ ਉਰੇ ਲੋਕਟ ਪੈ ਗਿਆ, ਇੱਥੇ ਸਾਰੇ 'ਚ ਘਾਹ ਲੱਗੂਗਾ, ਘਾਹ ਲੱਗੂਗਾ ਇਹਦੇ 'ਚ ਸਾਰੇ 'ਚ। ਤੇ ਘਾਹ ਇਹਦੇ 'ਚ ਥਾਂ ਤਿਆਰ ਕਰੀ ਜਾਂਦੇ ਨੇਗੇ। ਤੇ ਆਹ ਦੇਖੋ ਇੱਧਰ ਬਰੇਤੀ ਪਾਤੀ ਇਹਦੇ ਲੋਕਟ ਤੇ। ਆਹ ਰੰਗ ਦੇਖੋ ਜੀ, ਤਾਹਾਂ ਲਾਲ, ਚਿੱਟਾ, ਹਰਾ। ਤੇ ਦੇਖੋ ਤੁਸੀਂ ਸਮਝ ਲਓ। ਤੇ ਆਹ ਦੇਖੋ ਥੱਲੇ ਬਾਹਰ ਛੱਲੇ ਵੇਚਣ ਵਾਲੇ ਬੈਠੇ ਨੇਗੇ, ਤੇ ਹੋ ਸਾਹਮਣੇ ਦੁਕਾਨਾਂ ਲੱਗੀਆਂ ਹੋਈਆਂ ਨੇਗੀਆਂ। ਹਜੇ ਵੀ ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਵੇਚਦੇ ਨੇ ਇਹ ਲੋਕ, ਤੇ ਉਹ ਵੇਚਦੇ ਨੇ ਆਪਣਾ ਕੀ ਆ, ਆਪਣਾ ਰੁਮਾਲਾਂ ਤੇ ਉਹਦੇ ਨਾਂ ਦੀਆਂ ਟੀ-ਸ਼ਰਟਾਂ, ਤੇ ਕੁੱਲ ਚੀਜ਼ ਉਹਦੇ ਨਾਂ ਦੀ ਵੇਚ ਰਹੇ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਵਧੀਆ ਲੱਗੀ, ਪੇਜ ਨੂੰ ਫੋਲੋ ਕਰ ਲਿਓ।